ਮੇਰਾ ਨਾਮ ਗੁਰਨਾਮ ਸਿੰਘ ਹੈ, ਮੌਜੂਦਾ ਸਰਪੰਚ ਪਿੰਡ ਟੇਂਡੀ ਵਾਲਾ।
ਰਾਹਤ ਕੈਂਪ 'ਚ ਆਏ ਹੋ, ਕਦੋਂ ਆਏ ਹੋ, ਕਿਉਂ ਆਏ ਹੋ?
ਅੱਜ ਸਾਨੂੰ ਪੰਜ ਦਿਨ ਹੋ ਗਏ ਆ। ਪ੍ਰਸ਼ਾਸਨ ਵੱਲੋਂ ਸਾਨੂੰ ਪਹਿਲਾਂ ਅਪੀਲ ਕੀਤੀ ਗਈ ਵੀ ਪਾਣੀ ਬਹੁਤ ਜ਼ਿਆਦਾ ਆਉਣਾ, ਆਪਦੇ ਉੱਚੀਆਂ ਥਾਵਾਂ 'ਤੇ ਹੋ ਜਾਓ। ਫਿਰ ਸਾਨੂੰ ਇਹ ਬੱਸਾਂ ਦੇ ਰਾਹੀਂ ਲੈ ਕੇ ਆਏ ਰਾਤ ਨੂੰ ਦਸ ਗਿਆਰਾਂ ਵਜੇ।
ਕਦੋਂ ਲੈ ਕੇ ਆਏ?
ਇਹ ਅੱਜ ਹੋ ਗਏ ਨੇ ਚਾਰ ਕੇ ਪੰਜ ਦਿਨ ਹੋ ਗਏ ਇੱਥੇ ਆਏ ਨੂੰ।
ਕੈਂਪ ਦੇ ਵਿੱਚ ਤੁਹਾਨੂੰ ਪੂਰੀ ਸਹੂਲਤ ਮਿਲ ਰਹੀ ਹੈ ਜੀ?
ਬਾਕੀ ਖਾਣ ਪੀਣ ਦਾ ਵਗੈਰਾ ਬੱਚਿਆਂ ਨੂੰ ਸਾਰੀ ਸਹੂਲਤ ਤਾਂ ਮਿਲ ਹੀ ਜਾਂਦੀ ਹੈ, ਪਰ ਪਸ਼ੂਆਂ ਦਾ, ਬੰਦਾ ਦਾ ਢਿੱਡ ਭਰ ਲੈਂਦਾ ਪਰ ਪਸ਼ੂਆਂ ਦਾ ਬੜਾ ਹੀ ਔਖਾ, ਕਿਉਂ ਕੋਈ ਚਾਰਾ ਕੋਈ ਪੱਠੇ ਨਹੀਂ ਹੈਗੇ ਇੱਥੇ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਸਰਕਾਰ ਇਸ ਓਰ ਧਿਆਨ ਦੇਣ ਕਿ ਪਸ਼ੂਆਂ ਬਾਰੇ ਧਿਆਨ ਦੇਣ।
ਹਾਂ, ਪਸ਼ੂਆਂ ਨੂੰ ਇਹ ਤੂੜੀ ਵੀ ਖਰਾਬ ਹੋਈ ਪਈ ਹੁਣ ਤਾਂ। ਬਾਕੀ ਚਾਰ ਜਿੱਦਾਂ ਕਿਸੇ ਦਾ ਪਹੁੰਚਦਾ ਚਾਰ ਚੂਰ ਦੇਈ ਜਾਂਦੇ ਹੁਣ, ਕਿਉਂ ਸਾਡੇ ਮੇਨ ਰਸਤੇ ਟੁੱਟੇ ਹੋਏ ਆ, ਕਿਉਂ ਸਾਡਾ ਪਿੰਡ ਹੈਗਾ ਅਖੀਰ 'ਤੇ, ਉੱਥੇ ਥੋੜ੍ਹਾ ਜਿਹਾ ਦਿੱਕਤ ਬਹੁਤ ਜ਼ਿਆਦਾ।
ਬਾਬਾ ਜੀ, ਇਹ ਕਿਹੜਾ ਇਲਾਕਾ ਹੈਗਾ?
ਇਹ ਗੱਟੀ ਰਾਜੋ ਕੇ ਜੀ।
ਇਹ ਕਿੰਨਾ ਕੁ ਪਾਣੀ ਇੱਥੇ ਆ ਗਿਆ?
ਇੱਥੇ ਜੀ ਪਾਣੀ ਬਹੁਤ ਜ਼ਿਆਦਾ ਹੈ, ਜਿੰਨਾ ਕਹੀਏ ਪਿਛਲੇ ਤੇਈ ਨਾਲੋਂ ਵੀ ਜ਼ਿਆਦਾ ਆ ਗਿਆ ਪਾਣੀ ਐਤਕੀ ਤੇ ਬੁਰਾ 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 ਬਹੁਤ ਤੇਜ਼ ਹੈ ਜੀ।
ਹੂੰ। ਕਿੰਨ ਬਹਾ ਬਹਾ ਕਿੰਨਾ ਕੁ ਤੇਜ਼ ਹੈ? ਹੂੰ।
ਇੱਥੋਂ ਜਿੱਥੋਂ ਪਾਕਿਸਤਾਨ ਨੂੰ ਟੁੱਟਿਆ, ਉਧਰ ਹੀ ਬਹੁਤ ਤੇਜ਼ ਚੱਲਿਆ।
ਇਹ ਬੰਨ ਕਿੱਥੋਂ ਟੁੱਟਾ ਹੈਗਾ?
ਇਹ ਬੰਨ ਟੁੱਟਿਆ ਆਪਣੇ ਜਾ ਕੇ ਸਤਪਾਲ ਚੌਕੀ ਦੇ ਅਗਲੇ ਪਾਸੇ।
ਅੱਛਾ।
ਇਹ ਪਾਕਿਸਤਾਨ ਨੂੰ ਪਾਣੀ ਪੈ ਗਿਆ, ਕੱਲ ਡੇਢ ਕੁ ਦੋ ਵਜੇ ਟੁੱਟਿਆ।
ਤਾਂ ਸਾਰਾ ਪਾਣੀ ਉਧਰ ਨੂੰ ਜਾਣਾ।
ਉਧਰ ਪਾਣੀ ਉਧਰ ਨੂੰ ਗਿਆ, ਕੁਛ ਆ ਇੱਧਰ ਆਉਂਦਾ ਪਿਆ, ਇੱਧਰ ਤਾਂ ਘਟਿਆ ਥੋੜਾ ਜਿਹਾ ਤੇ ਪਾਣੀ ਪਿੱਛੇ ਹੁਣ ਫਿਰ ਵੱਧ ਰਿਹਾ।
ਹੂੰ। ਹੂੰ।
ਤੇ ਹੁਣ ਸਾਰੇ ਪਿੰਡਾਂ 'ਚ ਜੀ ਚੂੜੀ ਵਾਲਾ, ਚਾਂਦੀ ਵਾਲਾ ਕੋਈ ਪਿੰਡ ਨਹੀਂ ਬਚਿਆ।
ਹੋਰ ਪਿੰਡਾਂ 'ਚ ਕਈ ਪਾਣੀ ਆ ਚੁੱਕਾ ਹੋਇਆ।
ਟੇਂਡੀ ਵਾਲਾ ਤਾਂ ਫਿਰ ਸਾਰਾ ਪਾਣੀ 'ਚ ਪਿਆ। ਉਹ ਵਿਚਾਰੇ ਗੱਟੀ ਰਾਜੋ ਕਿ ਤਿੰਨ ਬਸਤੀਆਂ ਗਈਆਂ, ਉਹ ਵੀ ਪਾਣੀ 'ਚ ਪਏ ਆ, ਬਾਹਰ ਆਏ ਬੈਠੇ।
ਤੇ ਪਿੱਛੇ ਗੱਟੀ ਰਾਜੋਕੇ ਵੀ ਪਾਣੀ। ਕਿੰਨਾ ਕੁ ਔਖਾ ਹੋ ਜਾਂਦਾ ਜਦੋਂ ਐਵੇਂ ਦੇ ਹਾਲਾਤ ਬਣ।
ਉਹਨਾਂ ਵਿਚਾਰਿਆਂ ਨੇ ਪਾਣੀ ਦੇ ਵਿੱਚੋਂ ਸਮਾਨ ਕੱਢ ਕੇ ਬੰਨ ਦੇ ਉੱਤੇ ਰੱਖੀ ਬੈਠੇ ਤੇ ਬੁਰੇ ਹਾਲ ਆ, ਮਾੜੇ ਆ।
ਹੂੰ। ਬੜੇ ਹਾਲਾਤ ਮਾੜੇ ਹੋ ਜਾਂਦੇ।
ਹੁਣ ਆਪਾਂ ਤਾਂ ਅਸੀਂ ਤਾਂ ਚੱਲ ਦੋ ਫੁਲਕੇ ਖਾ ਲਾਂਦੇ, ਸਾਡੇ ਮਾਲ ਡੰਗਰ ਕੀ ਕਰੇਗਾ? ਉਹਨਾਂ ਬਾਅਦ ਕੱਖ ਨਹੀਂ, ਕੱਖ ਹੀ ਪਾਈਏ, ਬਹੁਤ ਔਖਾ ਹੈ।
ਹੂੰ। ਕੀ ਨਾਮ ਹੈ ਤੁਹਾਡਾ?
ਅਨੂਪ ਸਿੰਘ ਜੀ।
ਬਾਈ ਜੀ, ਇਹ ਕਿਹੜਾ ਇਲਾਕਾ ਹੈਗਾ?
ਇਹ ਪਿੰਡ ਸਾਹਿਬ ਜੀ ਗੱਟੀ ਰਾਜੋਕੇ।
ਕਿੰਨਾ ਕੁ ਪਾਣੀ ਹੈ?
ਪਾਣੀ ਤਾਂ ਬਹੁਤ ਆਇਆ ਜੀ।
ਇਹ ਕਿੰਨਾ ਕੁ ਬਹਾਅ ਤੇਜ਼ ਹੈ?
ਬਾਤ ਹੁਣ ਕੀ ਕਰੀਏ, ਉਧਰ ਵੀ ਸਾਡਾ ਰਸਤਾ ਬਲੌਕ ਹੈ, ਇੱਧਰ ਵੀ ਰਸਤੇ ਸਾਡੇ ਬਲੌਕ ਹੈ। ਪੈਦਲ ਜਾਈਦਾ, ਉਸ ਤੋਂ ਬਾਅਦ
ਕਿੰਨਾ ਕੁ ਔਖਾ ਹੋ ਜਾਂਦਾ ਜਦੋਂ ਐਵੇਂ ਦੇ ਹਾਲਾਤ ਬਣਦੇ ਆ?
ਸਾਨੂੰ ਤਾਂ ਬਹੁਤ ਔਖਾ ਹੋ ਜਾਂਦਾ ਹੈ। ਅਸੀਂ ਤਾਂ ਕੁਛ ਵੀ ਨਹੀਂ ਕਹਿ ਸਕਦੇ। ਸਰਕਾਰਾਂ ਕੀ ਕਰਨਾ, ਸਰਕਾਰਾਂ ਕੁਛ ਵੀ ਨਹੀਂ ਕੀਤਾ ਹਲੇ ਸਾਡੇ ਲਈ।
ਕਿਹੜੇ ਪਿੰਡ ਦੇ ਹੋ ਤੁਸੀਂ?
ਅਸੀਂ ਗੱਟੀ ਰਾਜੋ ਗਏ।
ਪਿੱਛੋਂ ਵੀ ਪਾਣੀ ਆ ਗਿਆ ਸੀ?
ਹਾਂਜੀ ਹਾਂਜੀ, ਉੱਧਰੋਂ ਜੀ ਆ ਗਏ ਬੰਦੇ।
ਅੱਛਾ, ਕੱਲ ਇੱਥੇ ਬੰਨ ਵੀ ਟੁੱਟਾ?
ਹਾਂਜੀ, ਟੁੱਟਿਆ ਜੀ ਪਾਕਿਸਤਾਨ।
ਉਹ ਕਿੱਥੋਂ ਟੁੱਟਿਆ?
ਉਹ ਟੁੱਟਿਆ ਜੀ ਆਪਣੇ ਉਹ ਛਾਮੇ ਵਾਲੇ ਕੋਲੋਂ ਸਿੱਧਾ ਗਿਆ ਪਾਕਿਸਤਾਨ ਨੂੰ।
ਅੱਛਾ, ਉਧਰ ਕਿਹੜੇ ਪਿੰਡ ਹੈਗੇ ਨੇ?
ਉਧਰ ਪਿੰਡ ਵੇਖੋ ਹੁਣ, ਆਪਾਂ ਤਾਂ ਉਧਰ ਵਡੇਰੇ ਹੀ ਹੈਗੇ, ਉਹਨਾਂ ਨੂੰ ਪਤਾ ਪਿੰਡਾਂ ਬਾਰੇ।
ਹੂੰ ਤਾਂ ਬਾ- ਜਿਹੜਾ
ਹੂੰ। ਕੋਈ ਗ- ਗੰਡਾ ਸਿੰਘ ਵਾਲਾ, ਆਕੂ ਮਸਤੇ।
ਜਿਹੜੇ ਪਿੰਡ ਜਿਹੜੇ ਹੈਗੇ ਆ, ਉੱਥੇ ਬੰਨ ਟੁੱਟ ਕੇ ਫਿਰ ਪਾਣੀ ਦਾ ਪ੍ਰੈਸ਼ਰ ਉਧਰ ਨੂੰ ਚਲਾ ਗਿਆ?
ਨਹੀਂ, ਉਧਰ ਘੁੰਮ ਕੇ ਤੇ ਆਪਣੇ ਆ ਗਿਆ ਐੜ ਥੱਲੇ।
ਅੱਛਾ, ਉਧਰਲੇ ਪਾਸੇ ਆ ਗਿਆ, ਅੱਗੋਂ ਘੁੰਮ ਜਾਂਦਾ ਹੈ।
ਹਾਂਜੀ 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 ਹਾਂਜੀ।
ਕੀ ਨਾਮ ਹੈ ਤੁਹਾਡਾ?
ਕਰਮ ਸਿੰਘ ਜੀ।